ਦੋਸਤੋ, ਆਪਾਂ ਉਹ ਉੱਥੇ ਜਾਣਾ, ਖਾਲਸਾ ਰਾਜ ਦਾ ਝੰਡਾ ਜਿਹੜਾ ਝੂਲ ਰਿਹਾ ਨਾ, ਉਹ ਉੱਥੇ ਜਾਣਾ ਆਪਾਂ ਉਸ ਪਹਾੜੀ ਤੇ। ਦੋਸਤੋ, ਆਪਾਂ ਰੋਪੜ ਆਏ ਸੀਗੇ ਤਾਂ ਰੋਪੜ ਸਤਲੁਜ ਨਦੀ ਦੇ ਕਿਨਾਰੇ ਤੇ ਜਿਹੜਾ ਆਪਾਂ ਡੈਮ ਦੇਖਿਆ ਨਾ, ਉਹਦੇ ਕਿਨਾਰੇ ਤੇ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਨਿਸ਼ਾਨੀ ਆ, ਵਿਰਾਸਤ ਖਾਲਸਾ ਕਹਿੰਦੇ ਉਹਨੂੰ। ਉਹ ਆਪਾਂ ਦੇਖਣ ਆਏ, ਉਹ ਪਹਾੜੀ ਦੇ ਉੱਪਰ ਬਣਿਆ ਹੈਗਾ। ਆਪਾਂ ਪਹਾੜੀ ਦੇ ਉੱਪਰ ਚੱਲਦੇ ਹਾਂ, ਉਹ ਦੇਖਦੇ ਹਾਂ ਤੇ ਦਿਖਾਉਣੇ ਤੁਹਾਨੂੰ ਵੀ। ਪੂਰਾ ਜੰਗਲ ਆ। ਕੁਛ ਲੋਕ ਤਾਂ ਉਹ ਦੂਜੀ ਸਾਈਡ ਦੀ ਪੈਦਲ ਆਉਂਦੇ ਆ, ਮੈਂ ਦੂਜੀ ਸਾਈਡ ਦੀ ਆਇਆ ਹੈਗਾ। ਇਹਦੀਆਂ ਜਿਹੜੀਆਂ ਪੌੜੀਆਂ ਪੂੜੀਆਂ ਉਹ ਅੰਡਰ ਕੰਸਟਰਕਸ਼ਨ ਆ, ਹਜੇ ਸਰਕਾਰ ਉਹਦੀ ਕੰਸਟਰਕਸ਼ਨ ਕਰ ਰਹੀ ਹੈਗੀ। ਤੇ ਉੱਪਰ ਜਾ ਕੇ ਆਪਾਂ ਦੱਸਦੇ ਹਾਂ ਤੁਹਾਨੂੰ, ਥੋੜ੍ਹਾ ਜਿਹਾ ਇਤਿਹਾਸ ਦੱਸਦੇ ਹਾਂ ਇਹਦੇ ਬਾਰੇ, ਕਿਉਂਕਿ ਚੜ੍ਹਨਾ ਬਹੁਤ ਔਖਾ ਹੈਗਾ, ਪੌੜੀਆਂ ਹੈ ਨੀ ਗੀਆਂ। ਇੱਧਰ ਪੂਰਾ ਅਗਲੀ ਸਾਈਡ ਨਾ ਨੰਗਲ ਡੈਮ ਸ਼ੁਰੂ ਹੋ ਜਾਂਦਾ ਤੇ ਅਗਾਂਹ ਹਿਮਾਚਲ ਦੀਆਂ ਪਹਾੜੀਆਂ ਦਿਸਦੀਆਂ। ਦੋਸਤੋ, ਜੇ ਇਹ ਜਿਹੜੀ ਖਾਲਸਾ ਰਾਜ ਦੀ ਨਿਸ਼ਾਨੀ ਹੈਗੀ ਆ ਨਾ, ਇਹ ਕੱਚੀ ਪਹਾੜੀ ਦੇ ਉੱਤੇ ਹੈਗੀ ਆ। ਇਹ ਪਹਾੜ ਕੱਚਾ ਹੈਗਾ, ਇਹ ਪੱਥਰਾਂ ਦਾ ਪਹਾੜ ਨਹੀਂ, ਮਿੱਟੀ ਆ। ਬਾਰਿਸ਼ ਦੇ ਟਾਈਮ ਤੇ ਇੱਥੇ ਨਹੀਂ ਆ ਸਕਦੇ ਆਪਾਂ।
ਦੋਸਤੋ, ਆਪਾਂ ਪਹੁੰਚ ਗਏ ਜਮਾ ਨੇੜੇ। ਦੇਖੋ ਇਥੋਂ ਵਿਊ ਦੇਖੋ, ਉਹ ਹੈਗੀ ਸਤਲੁਜ ਨਦੀ ਤੇ ਉੱਪਰ ਪੁਲ, ਡੈਮ ਬਣਿਆ ਹੈਗਾ। ਆ ਦੇਖੋ, ਤੇ ਉਹ ਸਾਹਮਣੇ ਰੋਪੜ ਸ਼ਹਿਰ, ਇਸ ਸਾਈਡ ਤੇ ਫੈਕਟਰੀ ਆ ਨੀਚੇ ਗੱਡੀਆਂ ਦੀ। ਤਾਂ ਇੱਧਰ ਦੇਖੋ, ਉਹ ਸਾਹਮਣੇ ਖਾਲਸਾ ਰਾਜ ਦਾ ਝੰਡਾ, ਉਹ ਸਾਹਮਣੇ, ਉਹ ਉੱਪਰ ਦੇਖੋ। ਵਿਊ ਕਰਦੇ ਆਪਾਂ। ਦੇਖੋ, ਅਕਾਲ ਸਹਾਇ ਸਰਕਾਰ ਖਾਲਸਾ ਉਹਦੇ ਉੱਪਰ ਲਿਖਿਆ ਹੈ। ਇਹ ਲੋਹੇ ਦਾ, ਮੈਟਲ ਦਾ ਬਣਿਆ। ਚਲੋ ਦੇਖਦੇ ਲੱਗੇ ਆ। ਸਾਈਡ ਵਿਊ ਤਾਂ ਤੁਸੀਂ ਦੇਖ ਹੀ ਲਿਆ। ਇੱਧਰ ਪਹਾੜੀਆਂ, ਕਾਫੀ ਲੋਕ ਦੇਖਣ ਆਉਂਦੇ ਆ ਜਿਹੜੇ ਵਿਰਸੇ ਨੂੰ ਪਿਆਰ ਕਰਦੇ ਆ ਨਾ, ਇਤਿਹਾਸ ਨੂੰ। ਇਹ ਕੱਚੀ ਪਹਾੜੀ ਤੇ ਸਥਿਤ ਹੈਗਾ। ਦੇਖੋ ਤੁਸੀਂ, ਜਦੋਂ ਇਹ ਮਹਾਰਾਜਾ ਰਣਜੀਤ ਸਿੰਘ ਨੇ ਲਾਇਆ ਹੈਗਾ, ਕਹਿੰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੀ ਮੀਟਿੰਗ ਹੋਈ ਸੀ ਇੱਥੇ ਅੰਗਰੇਜ਼ਾਂ ਨਾਲ, ਕੋਈ ਸੰਧੀ ਹੋਈ ਸੀਗੀ, ਅੰਗਰੇਜ਼ ਵੀ ਆਏ ਸੀਗੇ ਤੇ ਮਹਾਰਾਜਾ ਰਣਜੀਤ ਸਿੰਘ ਵੀ। ਉਸ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਹੱਦ ਤੈਅ ਕਰੀ ਸੀਗੀ, ਉਰੇ ਇਹ ਨਿਸ਼ਾਨ ਸਾਹਿਬ ਗੱਡਿਆ ਸੀਗਾ ਤੇ ਬਾਅਦ ਚ ਚਲੋ ਇਹਨੂੰ ਪੱਕਾ ਪੁੱਕਾ ਕਰਿਆ ਹੋਊ, ਬਟ ਇਹ ਹੈ ਉਵੇਂ ਹੀ ਆ ਖੜਾ, ਬਹੁਤ ਵੱਡਾ ਹੈਗਾ। ਆ ਦੇਖੋ, ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ। ਅਠਾਰਾਂ ਸੌ ਇਕੱਤੀ ਦੇ ਵਿੱਚ ਹਿੰਦੁਸਤਾਨ ਦੇ governor general Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ ਮਹਾਰਾਜ ਜੀ ਆਜ਼ਾਦੀ ਦਰਸਾਉਣ ਲਈ ਖਾਲਸਾ ਰਾਜ ਦਾ ਝੰਡਾ ਲਹਿਰਾਇਆ ਅਤੇ ਤੋਪਾਂ ਬੀੜ ਕੇ ਫੌਜੀ ਚੌਕੀ ਕਾਇਮ ਕੀਤੀ। ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਲਾਰਡ ਵਿਲੀਅਮ ਬੈਂ ਲਾਰਡ ਵਿਲੀਅਮ ਬੈਂਟਿੰਕ ਨਾਲ ਇੱਕ ਮੀਟਿੰਗ ਕਰੀ ਸੀਗੀ, ਸੰਧੀ ਕਰੀ, ਤਾਂ ਆਪਣਾ ਖਾਲਸਾ ਰਾਜ ਦਾ ਮਤਲਬ ਆਜ਼ਾਦੀ ਦਰਸਾਉਣ ਲਈ ਉਹਨਾਂ ਨੇ ਇਹ ਜਿਹੜਾ ਝੰਡਾ ਲਹਿਰਾਇਆ ਸੀਗਾ ਤੇ ਅੱਜ ਵੀ ਉਵੇਂ ਹੀ ਖੜਾ ਗਾ। ਬਹੁਤ ਵੱਡਾ ਹੈਗਾ, ਉੱਪਰ ਪੂਰਾ ਮੈਟਲ ਨਾਲ ਲੋਹੇ ਦਾ ਬਣਿਆ। ਅਕਾਲ ਸਾਹਿਬ ਇਹਦੇ ਉੱਪਰ ਲਿਖਿਆ ਹੈਗਾ, ਸਰ ਅਕਾਲ ਸਹਾਇ ਸਰਕਾਰ ਖਾਲਸਾ। ਤੇ ਤੋਪਾਂ ਕੇ ਇਹਦੇ ਉੱਪਰ ਲਿਖਿਆ ਕਿ ਸਾਈਡ ਤੇ ਨਾ ਤੋਪਾਂ ਵੀੜ ਕੇ ਆਪਦੀ ਸਿਕਿਉਰਿਟੀ, ਮਤਲਬ ਕਿਉਂਕਿ ਅੰਗਰੇਜ਼ਾਂ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਨਾ ਕੀਤਾ ਜਾ ਸਕਦਾ ਸੀਗਾ, ਇਸ ਕਰਕੇ ਉਹਨਾਂ ਨੇ ਤੋਪਾਂ ਬੀੜ ਕੇ ਆਪਦੀ ਸਿਕਿਉਰਿਟੀ ਜਿਹੜੀ ਆ ਉਹ ਪਹਿਲਾਂ ਪ੍ਰੋਪਰ ਸਿਕਿਉਰਿਟੀ ਲਈ, ਉਸ ਤੋਂ ਬਾਅਦ ਇੱਥੇ ਸੰਧੀ ਕਰਨ ਆਏ ਸੀਗੇ ਵੀ ਅੰਗਰੇਜ਼ਾਂ ਨੂੰ ਕਦੇ ਇਹ ਨਾ ਹੋ ਜੇ ਕਿ ਮਹਾਰਾਜਾ ਇਕੱਲਾ ਆਇਆ, ਕਿਉਂਕਿ ਮਹਾਰਾਜੇ ਰਾਜੇ ਮਹਾਰਾਜੇ ਕੋਈ ਵੀ ਸੰਧੀ ਕਰਨੀ ਇਕੱਲੇ ਨਹੀਂ ਸੀ ਆਉਂਦੇ, ਉਹ ਪ੍ਰੋਪਰ ਸਿਕਿਉਰਿਟੀ ਦੇ ਨਾਲ ਆਉਂਦੇ ਸੀਗੇ।
ਤੇ ਨਾਲੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਤਾਂ ਕਦੇ ਹੋ ਹੀ ਨਹੀਂ ਸਕਦਾ, ਪੂਰੇ ਵਰਲਡ 'ਚ ਉਹਨਾਂ ਦਾ ਨਾਂ ਹੈਗਾ। ਠੀਕ ਹੈ ਦੋਸਤੋ, ਦੇਖੋ ਹੁਣ ਆਪਾਂ ਦੇਖਦੇ ਹਾਂ। ਬਸ ਇਹ ਪਹਾੜੀ ਆ, ਇਸ ਤੋਂ ਉੱਪਰ ਅੱਗੇ ਇਹ ਨਹੀਂ ਪਹਾੜੀ ਹੈਗੀ, ਬਸ ਚੋਟੀ ਤੇ ਹੈਗਾ ਇਹ। ਸਾਈਡ ਤੇ ਆ ਪਹਾੜ ਆ, ਇੱਧਰ ਪੂਰੇ ਪਹਾੜ ਆ। ਤੇ ਦੂਜੀ ਸਾਈਡ ਤੁਹਾਨੂੰ ਦਿਖਾਤਾ ਰੋਪੜ ਸ਼ਹਿਰ ਤੇ ਸਤਲੁਜ। ਇਸ ਪਹਾੜੀ ਨੂੰ Maharaja Ranjit Singh National Heritage Hill Park ਦਾ ਦਰਜਾ ਦਿੱਤਾ ਗਿਆ। ਹੁਣ ਅੰਗਰੇਜ਼ਾਂ ਨੇ ਬਾਅਦ ਚ ਇਹਦਾ ਜਿਹੜੀ ਚੌਂਕੀ ਕਾਇਮ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਨੇ, ਇਹਨੂੰ ਢਾਹ ਢੂਹ ਦਿੱਤਾ ਸੀਗਾ। ਬਟ ਇਹ ਲਿਖਿਆ ਹੈਗਾ ਕਿ ਜਿਹੜਾ ਝੰਡਾ ਨਾ, ਇਹ ਲੋਹੇ ਦਾ, ਪ੍ਰੋਪਰ ਲੋਹੇ ਦਾ ਇਹ ਹੈਗਾ, ਤਾਂ ਅਸ਼ਟ ਧਾਤੂ ਦਾ ਲਿਖਿਆ, ਤੇ ਇਸ ਕਰਕੇ ਇਹਨੂੰ ਕੁਛ ਨਹੀਂ ਹੋਇਆ ਹੈਗਾ। ਗ੍ਰੇਟ ਨਿਸ਼ਾਨੀ ਆ ਖਾਲਸਾ ਰਾਜ ਦੀ। ਬਾਕੀ ਤਾਂ ਸਾਈਡ ਤੇ ਕੁਛ ਨਹੀਂ, ਖੱਡਾਂ ਹੀ ਹੈਗੀਆਂ। ਇੱਥੋਂ ਪਹਾੜੀ ਖਤਮ ਹੁੰਦੀ ਆ। ਚਲੋ ਚੱਲਦੇ ਆ ਵਾਪਸ। ਇਹ ਪੈਦਲ ਰਸਤਾ ਹੀ ਹੈਗਾ ਦੋਸਤੋ, ਗੱਡੀ ਨਹੀਂ ਆਉਂਦੀ, ਨੀਚੋਂ ਪੈਦਲ ਹੀ ਆਉਣਾ ਪੈਂਦਾ। ਦੋਸਤੋ, ਖਾਲਸਾ ਰਾਜ ਦੀ ਨਿਸ਼ਾਨੀ ਦੇਖ ਲਈ ਆਪਾਂ, ਖਾਲਸਾ ਚੌਂਕੀ। ਤਾਂ ਹੁਣ ਵਾਪਸ ਚੱਲਦੇ ਹਾਂ ਨੀਚੇ।
ਵੀਰੇ ਇੱਧਰ ਨੂੰ ਹੋਇਓ, ਇੱਧਰ ਆਏ।
ਆਹੋ, ਵਿੱਚ ਨਾਲ ਹੀ ਐਵੇਂ ਫੇਮਸ ਹੋ ਜੂਗੀ।
ਫੇਮਸ ਨਹੀਂ ਯਾਰ, ਮੈਂ ਵੀਡੀਓ।
ਇਸੇ ਪਹਾੜੀ ਤੋਂ ਆਪਾਂ ਆਏ ਸੀਗੇ, ਇਸੇ ਰਸਤੇ ਤੋਂ, ਹੁਣ ਇਸੇ ਰਸਤੇ ਪੈਦਲ ਨੀਚੇ ਚੱਲਦੇ ਹਾਂ। ਕੋਈ ਜ਼ਿਆਦਾ ਨਹੀਂ ਹੈਗਾ ਦੋਸਤੋ, ਮਤਲਬ ਮੰਨ ਸਕਦੇ ਅੱਧਾ ਕਿਲੋਮੀਟਰ ਹੋਊਗਾ ਨੀਚੇ ਤੋਂ। ਠੀਕ ਹੈ, ਜਿਸ ਨੇ ਵੀ ਆਉਣਾ ਹੈਗਾ ਉਹ ਖੁਸ਼ਕ ਮੌਸਮ 'ਚ ਜਦੋਂ ਮਰਜ਼ੀ ਦੇਖ ਸਕਦਾ ਹੈਗਾ। ਧਿਆਨ ਨਾਲ ਪੈਰ ਨਾ ਸਲਿੱਪ ਹੋ ਜਾਏ ਕਿਤੇ। ਚਲੋ ਆਪਾਂ ਥੋੜੀ ਦੂਰ ਹੀ ਰਹਿ ਗਿਆ। ਸਾਹਮਣੇ ਜੰਗਲ, ਨਦੀ।